ਜਮਾ ਇੱਕੀ ਕਿੱਲੋ। ਤੇ ਤੇਰੇ ਕੋਲੇ ਆ ਕੇ ਕਿੰਨਾ ਦੁੱਧ ਦਿੰਦੀ ਰਹੀ ਹੈ?
ਇੱਕੀ ਕਿਲੋ। ਮੇਰੇ ਕੋਲ ਉੱਨੀ ਵੀਹ ਲੀਟਰ, ਉੱਨੀ ਲੀਟਰ ਦੁੱਧ ਹੈ ਜੀ।
ਉੱਨੀ ਵੀਹ ਕਿੱਲੋ ਦਿੰਦੀ ਰਹੀ ਆ।
ਹਾਂ ਜੀ, ਨਾਰਮਲ ਸੇਵਾ ਆਪਦੀ ਤੇ।
ਵੀ ਹਾਂ, ਆਮ ਫੀਡ।
ਧਾਰ ਚਵਾਉਂਦੀ ਹੈ, ਕੋਈ ਭਾਰ ਦੀ ਨਹੀਂ, ਕੋਈ ਹੋਰ ਨਹੀਂ।
ਦੋਵੇਂ ਪਾਸੇ ਬਹਿ ਕੇ ਮਰਜ਼ੀ ਚੋਈ ਜਾਓ।
ਦੋਨੇ ਪਾਸੇ ਬਹਿ ਕੇ ਜਿਵੇਂ ਮਰਜ਼ੀ ਧਾਰ ਚੋਈ ਜਾਓ।
ਠੀਕ ਆ, ਠੀਕ ਆ ਬਾਈ, ਦੋ ਜਾਣੇ ਜਿਵੇਂ ਮਰਜ਼ੀ ਧਾਰ ਕੱਢੀ ਜਾਓ। ਬਾਈ ਕਹਿੰਦਾ ਜਮਾ ਕੋਈ ਚੱਕਰ ਹੀ ਨਹੀਂ। ਬੰਦੇ ਬੁੱਢੀ ਦਾ ਕੋਈ ਹੱਥ ਦਾ ਤਾਂ ਨਹੀਂ ਕਰਦੀ?
ਨਾ ਹੀ, ਰੱਖੇ ਹੀ ਨਹੀਂ ਬਾਈ।
ਅੱਛਾ।
ਇਕਾਨਵੇਂ ਛੇ ਸੌ ਬੱਤੀ ਉਨਾਨਵੇਂ ਜ਼ੀਰੋ ਉਨਾਹਠ।
ਚੁਰਾਨਵੇਂ ਛੇ ਸੌ ਬੱਤੀ ਉਨਾਨਵੇਂ ਜ਼ੀਰੋ ਉਨਾਹਠ ਬਾਈ ਦਾ ਮੋਬਾਈਲ ਨੰਬਰ ਆ। ਤੇ ਕਿਹੜੇ ਪਿੰਡੋਂ ਹਰਿਆਣੇ ਚੋਂ ਮੱਝ ਲੈ ਕੇ ਆਇਆ ਸੀ ਤੂੰ?
ਇਹ ਲਿਆਂਦੀ ਸੀ ਬਾਈ ਦਾਂਦ ਤੋਂ ਜੀ।
ਦਾਨ ਤੋਂ। ਮਾੜਾ ਉੱਚੀ ਬੋਲ, ਕੁਛ ਨਹੀਂ ਹੁੰਦਾ, ਘਬਰਾ ਨਾ ਵੀਰੇ। ਵੀਡੀਓ 'ਚ ਦਾਨ ਪਿੰਡ ਕਿਹੜੇ ਜ਼ਿਲ੍ਹੇ ਦਾ?
ਇਹ ਇਹ ਜੀ ਬਵਾਨੀ ਦਾ ਜੀ।
ਭਵਾਨੀ ਜ਼ਿਲ੍ਹੇ ਚੋਂ। ਕਿੰਨੇ ਕਿੱਲੋ ਦੁੱਧ ਤੋਲ ਕੇ ਲੈ ਕੇ ਆਇਆ ਸੀ ਬਾਈ ਤੂੰ?
ਇੱਕੀ ਕਿੱਲੋ ਤੋਲਿਆ ਸੀ ਪੂਰਾ।
ਜਮਾ ਇੱਕੀ ਕਿੱਲੋ। ਤੇ ਤੇਰੇ ਕੋਲੇ ਆ ਕੇ ਕਿੰਨਾ ਦੁੱਧ ਦਿੰਦੀ ਰਹੀ ਹੈ?
ਇੱਕੀ ਕਿਲੋ। ਮੇਰੇ ਕੋਲ ਉੱਨੀ ਵੀਹ ਲੀਟਰ, ਉੱਨੀ ਲੀਟਰ ਦੁੱਧ ਹੈ ਜੀ।
ਉੱਨੀ ਵੀਹ ਕਿੱਲੋ ਦਿੰਦੀ ਰਹੀ ਆ।
ਹਾਂ ਜੀ, ਨਾਰਮਲ ਸੇਵਾ ਆਪਦੀ ਤੇ।
ਵੀ ਹਾਂ, ਆਮ ਫੀਡ ਤੇ ਜਿੰਨੀ ਕੁ ਤੂੰ ਘਰੇ ਦੂਜੇ ਆ ਆ ਬਾਈ ਕੋਲੇ ਵੀ ਪਸ਼ੂ ਖੜੇ ਆ ਨਾਲ, ਜਿਵੇਂ ਫੀਡ ਬਾਈ ਉਹਨਾਂ ਨੂੰ ਪਾਉਂਦਾ ਉਵੇਂ ਉਹ ਫੀਡ ਤੇ ਉੱਨੀ ਵੀਹ ਕਿੱਲੋ ਦੁੱਧ ਦਿੰਦੀ ਰਹੀ ਆ ਬਾਈ ਕਹਿੰਦਾ। ਹੁਣ ਕਿੰਨਵੇਂ ਸੂਏ ਸੂਣਾ ਇਹਨੇ?
ਚੌਥੇ ਸੂਏ ਸੂਣਾ ਜੀ।
ਤੇਰੇ ਕੋਲੇ ਹੁਣ ਚੌਥਾ ਸੂਆ ਸੂਣਾਗਾ।
ਹਾਂ ਜੀ।
ਵੀ ਉੱਥੋਂ ਤੂੰ ਦੂਜੇ ਲੈ ਕੇ ਆਇਆ ਸੀ?
ਦੂਜੇ ਕਿਹਾ ਸੀਗਾ ਜੀ ਮੈਂ ਤਾਂ ਫਿਰ।
ਹਾਂ, ਵੀ ਦੂਸਰੇ ਲੈ ਕੇ ਆਇਆ ਸੀ ਬਾਈ ਇੱਕੀ ਕਿੱਲੋ ਦੁੱਧ ਤੋਲ ਕੇ। ਤੇ
ਦੋ ਸੂਏ ਦੁੱਧ ਸਾਡੇ ਕੋਲ ਸੂ ਪਈ ਇਹ ਹੁਣ, ਮਤਲਬ ਦੋ ਸੂਏ ਰੱਖ ਲਈ ਸੀਗੀ ਜੀ ਮੈਂ।
ਠੀਕ ਆ।
ਹੁਣ ਗਾਹਾਂ ਵਾਲੇ ਤੀਹ ਸਰ
ਵੀ ਦੋ ਸੂਏ ਤੂੰ ਦੁੱਧ ਪੀ ਲਿਆ, ਹੁਣ ਐਤਕੀ ਸੇਲ ਕਰ ਦਾਂਗਾ।
ਐਤਕੀ ਸੇਲ ਕਰਦੇ।
ਠੀਕ ਆ, ਠੀਕ ਆ ਬਾਈ। ਆਹ ਦੇਖੋ ਸੱਜਣੋ ਚੀਜ਼, ਤੇ ਇਹ ਹੈਗੀ ਆ ਤਾਜ ਬੁੱਲ ਤੋਂ ਗੱਭਣਾ ਵੀਰੇ, ਦਰਾਜ ਦਾ ਹੈ ਝੋਟਾ ਬਾਈ ਦਾ, ਉਹ ਤੋਂ ਗੱਭਣਾ। ਬਲਜਿੰਦਰ ਆ, ਬਲਜਿੰਦਰ ਮੁੰਡਾ, ਉਹਨਾਂ ਦਾ ਬੁੱਲ ਆ ਤਾਜ, ਉਹ ਤੋਂ ਗੱਭਣਾ ਇਹ। ਮਾੜੀ ਤੋਰ ਦੇ ਵੀਰੇ, ਪੂਰੀ ਤਸੱਲੀ ਕਰਾ ਦੇ ਆਪਾਂ ਗਾਹਕ ਨੂੰ, ਕਿਸੇ ਭਰਾ ਨੂੰ ਕੋਈ ਉਹ ਨਾ ਰਵੇ। ਚੀਜ਼ ਬਹੁਤ ਚੰਗੀ ਆ, ਵੱਡੀਆਂ ਵੱਡੀਆਂ ਮੱਝਾਂ ਨੂੰ ਟੱਕਰਾਂ ਦੇਣ ਵਾਲੀ ਚੀਜ਼ ਆ ਵੀਰੇ। ਦੇਖੋ ਕੁਆਲਿਟੀ ਤੁਸੀਂ। ਆਹ ਦੇਖ ਲਓ ਬਾਈ, ਤੁਹਾਨੂੰ ਤੋਰ ਕੇ ਜਮਾ ਆਪਾਂ ਤਸੱਲੀ ਕਰਾ ਦਿੰਦੇ ਆ ਥਣ ਲੇਵੇ ਦੀ। ਧਾਰਾਂ ਤੁਰਾਂ ਜਮਾ ਵਧੀਆ ਬਾਈ, ਪੋਲੀ ਆ ਜਦੋਂ ਸੂੰਦੀ ਜਮਾ ਇੱਕ ਨੰਬਰ ਆ।
ਮੈਂ ਕਿਹਾ ਬਾਈ ਜਮਾ ਇੱਕ ਮਿੰਟ ਨੰਬਰ। ਦੋਨੇ ਪਾਸੇ ਬਹਿ ਕੇ ਧਾਰ ਚਵਾਉਂਦੀ ਹੈ, ਕੋਈ ਭਾਰ ਦੀ ਨਹੀਂ, ਕੋਈ ਹੋਰ ਨਹੀਂ।
ਦੋਵੇਂ ਪਾਸੇ ਬਹਿ ਕੇ ਮਰਜ਼ੀ ਚੋਈ ਜਾਓ।
ਦੋਨੇ ਪਾਸੇ ਬਹਿ ਕੇ ਜਿਵੇਂ ਮਰਜ਼ੀ ਧਾਰ ਚੋਈ ਜਾਓ।
ਠੀਕ ਆ, ਠੀਕ ਆ ਬਾਈ, ਦੋ ਜਾਣੇ ਜਿਵੇਂ ਮਰਜ਼ੀ ਧਾਰ ਕੱਢੀ ਜਾਓ। ਬਾਈ ਕਹਿੰਦਾ ਜਮਾ ਕੋਈ ਚੱਕਰ ਹੀ ਨਹੀਂ। ਬੰਦੇ ਬੁੱਢੀ ਦਾ ਕੋਈ ਹੱਥ ਦਾ ਤਾਂ ਨਹੀਂ ਕਰਦੀ?
ਨਾ ਹੀ, ਰੱਖੇ ਹੀ ਨਹੀਂ ਬਾਈ।
ਅੱਛਾ, ਇਹ ਦੇਖੋ ਬਾਈ, ਮਾੜੀ ਘੁਮਾ ਦੇ ਬਾਈ, ਇੱਧਰ ਜਿਹਨੂੰ ਤੋਰ ਲਾ ਰੇੜੀ ਤੋਂ, ਮੰਜੇ ਕੋਲੋਂ ਮੋੜ ਲਿਆਈ।
ਹਾਂ, ਮੰਜਾ ਚੱਕੀ ਪੁੱਤ।
ਠੀਕ ਬਾਈ, ਵੀਡੀਓ ਦੇ ਉੱਤੇ ਮੋਬਾਈਲ ਨੰਬਰ ਚੱਲੀ ਜਾਂਦਾ। ਇਹੋ ਜਿਹੇ ਪਸ਼ੂ ਵੀਰੇ ਲੱਖਾਂ ਚੋਂ ਲੱਖਾਂ ਚੋਂ ਇੱਕ ਨਿਕਲਦਾ, ਐ ਨਹੀਂ ਵੀ ਸੌਆਂ ਚੋਂ। ਪਿੰਡ 'ਚ ਕੋਈ ਟਾਮੀ ਮੱਝ ਹੁੰਦੀ ਐ ਜੀ, ਕੋਈ ਨਹੀਂ ਬਈ, ਮੋੜ ਲਿਆ। ਹਾਂ, ਬਾਕੀ ਸੱਜਣੋ ਚੰਗੇ ਪਸ਼ੂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਕਿਸੇ ਭਰਾ ਨੂੰ ਜੇ ਸ਼ੌਂਕ ਹੋਇਆ ਤਾਂ ਸ਼ੌਂਕ ਦੋਸਤੋ ਫਿਰ ਨਾ ਪੈਸਾ ਲਾਉਣਾ ਪੈਂਦਾ। ਮੋੜ ਲਿਆ ਬਈ, ਮੋੜ ਲਿਆ।
ਆ ਜਾ।
ਬਾਕੀ ਵੀਡੀਓ ਦੇ ਉੱਤੇ ਬਾਈ ਦਾ ਮੋਬਾਈਲ ਨੰਬਰ ਚੱਲੀ ਜਾਂਦਾ ਵੀਰੇ। ਪਿੰਡ ਮਾਨਕਖਾਨਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਸਾਨੂੰ ਮੌੜ ਮੰਡੀ। ਬੰਨ ਲਾ ਬਾਈ। ਬਾਕੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਬਾਈ ਜੀ।